ਹਾਂਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਕੀ ਹਾਲ ਨੇ ਬਈ? ਹੋਰ ਘਰ ਪਰਿਵਾਰ ਸਾਰਿਆਂ ਦੇ ਚੜ੍ਹਦੀ ਕਲਾ ਨੇ? ਜਾਨਵਰ ਵਗੈਰਾ ਬਾਬਾ ਕਿਰਪਾ ਕਰੇ ਸਾਰਿਆਂ ਦੇ ਵਧੀਆ ਹੋਣ। ਖੇਤ ਆਏ ਸੀ ਯਾਰ ਆਪਾਂ, ਤੇ ਮੈਨੂੰ ਆਏ ਸੀ ਵੀ ਲਾਈਟ ਚੱਲਦੀ ਹੋਊਗੀ ਯਾਰ। ਕੱਖਾਂ ਵਾਲਾ ਬਹਾਇਆ ਸੀਗਾ, ਉਹ ਰਮਾਉਣਾ ਸੀਗਾ, ਫਿਰ ਕੱਖ ਬੀਜਣੇ ਨੇ, ਜਵੀ ਬੀਜਣੀ ਸੀਗੀ ਆਪਾਂ। ਮੌਸਮ ਤਾਂ ਬਾਈ ਬਹੁਤ ਚੇਂਜ ਹੋ ਗਿਆ। ਮੈਂ ਤੜਕੇ ਲੇਟ ਨਿਕਲਦਾ ਘਰੋਂ ਬਾਹਰ ਵੀ ਕੰਮ 'ਤੇ, ਕਹਿਣ ਲਾ ਚਲੋ ਨੌ ਨੂੰ ਵੱਜ ਜਾਂਦੇ ਨੇ। ਉਦੋਂ ਤੇਲ ਤੂਲ ਲਾਇਆ, ਤੇਲ ਤੂਲ ਬਹੁਤ ਪੈਣ ਲੱਗ ਗਈ ਬਈ। ਕਰ ਐਵੇਂ ਤਾਂ ਵੀ ਬਹੁਤ ਜ਼ਿਆਦਾ ਉਹ ਹੋ ਗਿਆ। ਬਸ ਹੁਣ ਆਪਾਂ ਘਰੇ ਚੱਲਦੇ ਹਾਂ। ਘਰੇ ਕੰਮ ਕਰਕੇ ਘਰ ਦਾ ਫਿਰ ਆਪਾਂ ਬਾਗਲ 'ਚ ਜਾਵਾਂਗੇ ਦਾਣੇ ਦੂਣੇ ਪਾਉਣ ਕਬੂਤਰਾਂ ਨੂੰ। ਧੁੱਪ ਚੜੀ ਖੜੀ ਆ ਬਈ, ਸੂਰਜ ਉੱਪਰ ਆ ਗਿਆ। ਤੇ ਆ ਨਿੰਮੇ ਵਾਲੀ ਮੱਕੀ ਆ, ਢੂਹੀ ਕਰਕੇ, ਉਹ ਤੋਂ ਵੀ ਢੂਹੀ ਕਰਕੇ ਵਿਚਾਰੇ ਤੋਂ ਆਇਆ ਨਹੀਂ ਗਿਆ ਖੇਤ। ਤੇ ਚਲੋ ਬਸ ਹੁਣ ਤਾਂ ਆਪਾਂ ਘਰੇ ਚੱਲਦੇ ਆਂ ਬਾਬਿਓ। ਘਰੇ ਜਾ ਕੇ ਘਰ ਦੇ ਮੱਝਾਂ ਮੁੱਝਾਂ ਨਮਾ ਕੇ ਸਾਰਾ ਕੁਛ ਕੰਮ ਕਰਕੇ ਫਿਰ ਆਪਾਂ ਬਾਹਰਲੇ ਘਰੇ ਆਵਾਂਗੇ। ਲਓ ਬਈ, ਆ ਗਏ ਆਪਾਂ ਇੱਧਰਲੇ ਘਰੇ। ਆਹ ਮਿੱਟੀ ਕੱਲ੍ਹ ਖੁਰਚੀ ਤੇ ਆਪਾਂ ਇੱਥੋਂ ਸਾਫ਼ ਕਰਾਂਗੇ, Kabootar ਵੀ ਛੱਡਿਆ ਕਰਾਂਗੇ ਨਾ ਫਿਰ ਇੱਥੇ ਆਪਾਂ। ਆਪਣੇ ਖੁੱਡੇ 'ਚ ਝਾਤ ਮਾਰ ਲਈਏ ਵੀ ਕਿਵੇਂ ਨੇ Kabootar ਆਪਣੇ, ਸੈੱਟ ਨੇ। ਬਾਜ਼ੀਆਂ ਵਾਲੇ ਆਪਣੇ ਸਾਰੇ ਓਕੇ ਨੇ, ਜਮਾਂ ਓਕੇ ਨੇ ਬਾਈ ਬਾਜ਼ੀਆਂ ਵਾਲੇ। ਇੱਕ ਸੱਚ ਜਿਹੜੀ ਕੱਲ੍ਹ ਤੁਹਾਨੂੰ ਬਾਈ ਗੁੱਡ ਨਿਊਜ਼ ਦੇਣੀ ਸੀ ਆਪਾਂ, ਤੇ ਉਹ ਗੁੱਡ ਨਿਊਜ਼ ਇਹ ਆ ਵੀ ਆਹ ਕਬੂਤਰੀ ਨੇ ਬੱਚਾ ਕੱਢ ਲਿਆ ਇੱਕ, ਤੇ ਇਹ ਤਾਂ ਕੱਲ੍ਹ ਹੀ ਕੱਢ ਲਿਆ ਸੀ ਪਰ ਮੈਂ ਦਿਖਾਇਆ ਨਹੀਂ, ਤੇ ਪਰ ਇਹਨੇ ਵੀ ਬੱਚਾ ਕੱਢ ਲਿਆ ਇੱਕ। ਦੂਜਾ ਅੱਜ ਕੱਢੂ ਜਾਂ ਕੱਢੂ ਕੱਲ੍ਹ ਨੂੰ, ਉਹ ਵੀ ਤੁਹਾਨੂੰ ਦਿਖਾਵਾਂਗੇ, ਕੋਈ ਗੱਲ ਨਹੀਂ ਜਦੋਂ ਕੱਢਦੀ ਹੈ ਦੂਜਾ। ਤੇ ਆਹ Kabootar ਬਈ ਇੱਕ, ਇੱਕ ਇਹ ਕਬੂਤਰੀ, ਠੀਕ ਹੈ, ਦੋ, ਇੱਕ ਉਹ ਚੀਨਾ ਆਪਣਾ। ਇਹ ਤਿੰਨੇ Kabootar ਕੱਟ ਕਰਾਂਗੇ, ਬਾਕੀ ਐਂ ਕੱਢ ਲਿਆ ਕਰਾਂਗੇ ਬਾਰੇ, ਕੋਈ ਚੱਕਰ ਨਹੀਂ। ਤੇ ਬਸ ਹੁਣ ਆਪਾਂ ਇਹਨਾਂ ਨੂੰ ਪਾਈਏ ਬਈ ਦਾਣੇ। ਦਾਣੇ ਪਾਈਏ ਜਾਨਵਰਾਂ ਨੂੰ ਆਪਣਿਆਂ ਨੂੰ। ਕਣਕ ਵੀ ਲਿਆਉਣੀ ਹੈ, ਖੁਰਾਕ ਦੂਜੀ ਵੀ ਲਿਆਉਣੀ ਹੈ, ਮੂੰਗੀ ਮਾਂਗੀ, ਸਮਾਨ ਤਾਂ ਬਹੁਤ ਲਿਆਉਣਾ ਯਾਰ। ਇੱਕ ਤਾਂ ਕੰਮ ਹੀ ਖਿੱਚਵਾਂ ਜਿਹਾ ਹੋ ਰਿਹਾ, ਪਤਾ ਨਹੀਂ ਕੀ ਚੱਕਰ ਹੈ, ਨਾ ਮੈਂ ਵਿਹਲਾ ਰਹਿਣਾ।
ਦਾਣੇ ਦੂਣੇ ਪਾ ਕੇ ਫਿਰ ਮਣੀ ਨੂੰ ਬੁਲਾਈਏ ਯਾਰ, ਫਿਰ ਆਹ ਲਾਈਏ ਇੱਟਾਂ ਜੀਆਂ। ਚੱਕੋ ਬਈ ਛਕੋ ਦਾਣੇ, ਆ ਗਏ ਨਾ ਦਾਣਿਆਂ ਤੇ। ਪਾਣੀ ਪੂਣੀ ਤਰ ਤੁਰ ਕਰਨੀਆਂ ਨੇ ਯਾਰ ਹਲੇ। ਆਹ ਆ ਆਹ ਤਰ ਕਰਨੇ ਵਾਲੇ ਹਨਾ, ਪਾਈ ਜਾਂਦਾ ਮੈਂ ਪਾਣੀ, ਤਰ ਕਰੀ ਜਾਂਦਾ ਬਈ। ਲਗਭਗ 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 ਤਰ ਹੋ ਹੀ ਜਾਂਦੀਆਂ ਨੇ ਆਪਣੀਆਂ ਚੀਜ਼ਾਂ। ਤੇ ਬਸ ਇੱਕ ਬਾਲਟੀ ਜਿਹੀ ਹੋਰ ਸਿੱਟ ਦਿੰਦੇ ਹਾਂ, ਫਿਰ ਐਂ ਤਾਂ ਟੂਟੀ ਵੀ ਵਗ ਜੇ। ਟੂਟੀ ਦਾ ਵੀ ਨੀ ਕੋਈ ਪੱਕਾ ਅੰਦਾਜ਼ਾ ਹੈਗਾ ਵੀ ਰਹੂਗੀ ਯਾਰ, ਰਹਿੰਦੀ ਨਹੀਂ। ਫਿਰ ਐਂ ਤਾਂ ਬਾਗੀ ਫਿਰ ਦਿੱਕਤ ਹੋਊਗੀ, ਇੰਨੇ ਕੁ ਨਾਲ ਤਰ ਹੋ ਜਾਣਗੀਆਂ ਆਪਣੇ। ਪਾਣੀ ਜਿਹਾ ਵੱਜ ਜੀ ਬਸ ਤਰ ਤਾਂ ਗੇੜਿਆ ਇੱਕ ਤਰ੍ਹਾਂ ਦਾ ਗਿੱਲੇ ਜਿਹੇ 'ਚ ਲੱਗ ਜੂ ਯਾਰ, ਰਦੇ ਲੱਗ ਜਾਣਗੇ ਫਿਰ ਤਾਂ ਕੋਈ ਚੱਕਰ ਨਹੀਂ ਵੈਸੇ ਤਾਂ। ਆਹ ਥੱਲੇ ਤਾਂ ਤਾਰੀ ਨੇ ਬਈ, ਆਹੀ ਆਹੀ ਤਾਂ ਚਾਹੀਦੀਆਂ ਸੀ ਆਪਾਂ ਨੂੰ, ਇਹ ਆਪਾਂ ਕਰਤੀਆਂ ਹੁਣ। ਮੈਂ ਚੱਲ ਇੰਨੇ ਆਪਣੇ Kabootar ਦਾਣੇ ਖਾ ਲੈਣਗੇ, ਉਹਨਾਂ ਨੂੰ ਕੋਈ ਡਿਸਟਰਬੈਂਸ ਹੋਊਗੀ। ਉੱਡਣਾ ਨਹੀਂ ਬੇਟਾ, ਬਾਹਰ ਨਹੀਂ ਨਿਕਲਣਾ, ਦਾਣੇ ਖਾਓ ਕਿੰਨੇ ਮਰਜ਼ੀ। ਜੇ ਉੱਡੋਗੇ ਫਿਰ ਤਾਂ ਗਲਤ ਆ ਤੁਹਾਡੇ ਖਾਤਰ। ਸ਼ੱਕ ਬਈ, ਹੁਣ ਮੈਨੂੰ ਨਹੀਂ ਲੱਗਦਾ ਵੀ ਇਹ ਭਰੂ ਪੂਰਾ ਪਾਣੀ ਦਾ। ਜੇ ਅੱਜ ਹੋ ਗਿਆ ਤਾਂ ਕੱਲ੍ਹ ਵੀ ਚਾਦਰਾਂ ਧਰ ਕੇ ਜਾਂ ਹੱਥ ਨੇ ਚਾਦਰਾਂ ਧਰ ਕੇ ਬਈ ਟਾਕੀ ਲਾ ਦਾਂਗੇ ਬਸ, ਹੋਰ ਕੀ ਕਰਨਾ। ਇੱਧਰਲਾ ਤਾਂ ਹੌਲੀ ਹੌਲੀ ਕਰੀ ਜਾਣਾ ਇਹ, ਇੱਧਰਲੇ ਦਾ ਕੋਈ ਐਡਾ ਚੱਕਰ ਵੀ ਨਹੀਂ ਆਪਾਂ ਨੂੰ। ਨਾ ਬਾਗਲ ਦੀ ਆਪਣੇ ਦੀ ਸਾਫ਼ ਸਫਾਈ ਹੋ ਜੂਗੀ ਥੋੜ੍ਹੀ ਜਿਹੀ, ਸਾਫ਼ ਸਫਾਈ ਦੀ ਵੀ ਘਾਟ ਆ, ਰੜਕਦੀ ਹੈ ਬਾਗਲ ਨੂੰ। ਤੇ ਨਾਲੇ ਸਾਫ਼ ਸਫਾਈ ਕਰ ਲਾਂਗੇ, ਨਾਲੇ ਆਪਦਾ ਖੁੱਡੇ Kabootar ਘੜ ਜਾਣਗੇ, ਖੁੱਡੇ 'ਚ ਗੰਦ ਪੈਣਾ ਹਟ ਜੂ, ਗਲੀ ਗੁਲੀ ਛੱਡ ਦਾਂਗੇ ਉਹ 'ਚ। ਆਹ ਸੁੱਕਿਆ ਪਿਆ ਜਮਾ ਤਾਂ। ਤੇ ਮੈਂ ਕਰਦਾ ਨਿੰਮੇ ਨੂੰ ਫੋਨ ਵੀ ਕਹਿ ਮਣੀ ਨੂੰ ਵੀ ਆ ਜਾਊਗਾ ਜਾਂ ਮੈਂ ਆਪ ਹੀ ਲੈ ਆਉਣਾ ਉਹਨੂੰ। ਦੇਖਦੇ ਹਾਂ ਕੀ ਬਣਨਾ ਚਾਹੀਦਾ। ਪਾਣੀ ਵੀ ਪਾ ਦਈਏ ਯਾਰ ਕਬੂਤਰਾਂ ਨੂੰ, ਪਾਣੀ ਪਾਣੀ ਵੀ ਘਟਦਾ ਤੀ ਉੱਤੋਂ ਹੀ ਹੁੰਦੇ ਨੇ ਹੁਣ ਤਾਂ। ਆਹ ਚੈੱਕ ਕਰੋ ਜੀ ਬੱਚਾ, ਚੈੱਕ ਦੂਜੀ ਗੁੱਟਣਾ ਨਹੀਂ ਉਹ ਵੀ ਆ ਗਈ ਆਪਣੇ ਲਵੇ, ਹੁਣ ਦੂਜੀ ਵੀ ਆ ਜੂਗੀ ਛੇਤੀ। ਤੇ ਆਪਣੀ ਕਾਲ ਅੱਖੀ ਦੇ ਚਿੱਟੀਆਂ ਦਾ Kabootar ਜੇ ਬੱਚੇ ਕੱਢਣ ਵਾਲੇ ਨੇ ਉਹ ਵੀ, ਜੇ ਉੱਡਣੇ ਜਾਂ ਹੁਣ ਵਧਣਗੀਆਂ ਹੀ ਘਟਦੀਆਂ ਨੇ। ਚਲ ਮੈਂ ਦਿਖਾਉਣਾ ਬਈ ਤੁਹਾਨੂੰ, ਜੇ ਲਾ ਤੇ ਰਦੇ ਤਾਂ ਮੈਂ ਤੁਹਾਨੂੰ ਰਦੇ ਲਾ ਕੇ ਦਿਖਾਉਣਾ ਫਿਰ। ਇੰਨੇ ਇਹਨਾਂ ਨੂੰ ਖਾਣ ਤੋਂ ਦਾਣੇ ਦੂਣੇ ਇੰਨੇ।
ਕਰਦਾ ਵੀਡੀਓ ਕੰਟੀਨਿਊ। ਹਾਂਜੀ ਬਈ, ਆ ਗਏ ਆਪਾਂ ਇੱਧਰ ਘਰੇ ਤੇ ਦਾਣੇ ਪਾ ਦਈਏ ਪਹਿਲਾਂ ਆਪਣੇ ਜਾਨਵਰਾਂ ਨੂੰ। ਪਹਿਲਾ ਕੰਮ ਤਾਂ ਬੱਚੇ ਬੁੱਚੇ ਵੀ ਕੱਢ ਲਏ, ਹੁਣ ਤਾਂ ਦਾਣੇ ਵੱਧ ਖਾਇਆ ਕਰਨਗੇ। ਫਿਰ ਦਾਣੇ ਪਾ ਦਈਏ ਯਾਰ, ਲੇਟ ਹੋ ਜਾਣਾ ਮੈਂ ਰੋਜ਼ ਹੀ। ਇਹ ਅੱਜ ਦਾ ਕੰਮ ਨਹੀਂ, ਰੋਜ਼ ਹੀ ਲੇਟ ਹੋ ਜਾਣਾ ਬਈ ਮੈਂ। ਚੀਨੇ ਵਾਲੀ ਜੋੜੀ ਨੇ ਵੀ ਨਹੀਂ ਕੱਢ ਲਿਆ ਯਾਰ ਬੱਚੇ, ਮੈਨੂੰ ਲੱਗਦਾ। ਚੱਕੋ ਬਈ, ਛਕੋ ਦਾਣੇ। ਲੱਗ ਗਏ ਆਪਣੇ ਸਾਰੇ ਜਾਨਵਰ ਦਾਣੇ ਖਾਣ। ਥੋੜ੍ਹਾ ਜਿਹਾ ਅੱਜ ਮੈਂ ਥੱਲੇ ਵੀ ਖੰਡਿਆ ਦਈਏ ਮਹਾ ਯਾਰ, ਹਾਂ ਨਹੀਂ ਉਹ 'ਚ ਤਾਂ ਇਕੱਠੇ ਲੱਗਦੇ ਖਾਣ, ਪਰ ਖਾਧੇ ਨਹੀਂ ਜਾਂਦੇ ਜਾਨਵਰਾਂ ਤੋਂ ਦਾਣੇ। ਮਜ਼ਾ ਜਿਹਾ ਨਹੀਂ ਆਇਆ, ਬੱਚੇ ਦਾ ਪੋਟਾ ਫੁੱਲ ਆ। ਇੱਕ ਬਈ ਆਹ ਲਾਤੇ ਸੱਚ ਆਪਾਂ ਦੇ ਦੋਨੇ, ਸ਼ਾਇਦ ਤੁਸੀਂ ਤੜਕੇ ਮੈਂ ਵੀਡੀਓ ਸਟਾਰਟ ਕਰੀ ਨਹੀਂ। ਇੱਧਰ ਵੀ ਲਾਤੇ, ਇੱਧਰ ਵੀ ਲਾਤੇ ਤੇ ਇੱਧਰ ਵੀ ਲਾਤੇ। ਚੈੱਕ ਕਰੋ, ਹੁਣ ਮੇਰਾ ਵਧੀਆ ਸੈੱਟ ਹੋ ਗਿਆ ਸਿਸਟਮ, ਹੁਣ ਉੱਚੀ ਹੋ ਗਿਆ ਵਧੀਆ। ਤੁਹਾਡੇ ਵਾਕਿਆ ਮਿੱਟੀ ਸੈੱਟ ਸੈੱਟ ਕਰਕੇ ਬਰਾਬਰ ਕਰਕੇ ਜਮਾਂ ਸੈੱਟ ਹੋ ਜੂ ਸਿਸਟਮ। ਹੁਣ ਜਮਾਂ ਓਕੇ ਹੋ ਗਿਆ, ਮਿੱਟੀ ਪੱਟ ਗਿਆ ਦੀ ਮੈਂ, ਚੱਲ ਇਹ ਵੀ ਠੀਕ ਆ। ਤੇ ਹੁਣ ਜਮਾਂ ਕੰਮ ਬਈ ਓਕੇ ਆ। ਤੇ ਪਾਣੀ ਨੂੰ ਮੈਨੂੰ ਲੱਗਦਾ ਯਾਰ ਹੈ ਨਹੀਂ। ਹੂੰ ਪਾਣੀ ਬੋਤਲ 'ਚ ਪਾਉਣਾ ਪਊ ਬਈ ਕਬੂਤਰਾਂ ਨੂੰ ਆਪਣੇ ਨੂੰ। ਪਾਣੀ ਵੀ ਪਾ ਦਈਏ ਯਾਰ, ਵਾਟਰ ਬ੍ਰੇਕ ਵੀ ਜ਼ਰੂਰੀ ਹੈ। ਓ ਵਾਹਿਗੁਰੂ, ਦੂਜਾ ਬੱਚਾ ਹੀ ਬਸ ਕੱਢਣ ਵਾਲਾ ਹੀ ਹੈ। ਪਾਣੀ ਦਾ ਤਾਂ ਯਾਰ ਖਾਸਾ ਚੱਕਰ ਪੈਂਦਾ, ਪਾਣੀ ਭਰ ਦਈਏ, ਪਾਣੀ ਖਾਸਾ ਪੀ ਜਾਂਦੇ ਬੱਚਿਆਂ ਕਰਕੇ ਜਾਨਵਰ। ਚੱਕੋ ਭਾਈ, ਪਾਣੀ ਵੀ ਭਰਤਾ ਆਪਾਂ ਤੇ ਹੁਣ ਅੰਦਰ ਹੀ ਬੈਠਾਂਗੇ ਆਪਾਂ। ਤੇ ਡਿਊਟੀ ਡਿਊਟੀ ਆ ਗਈ ਦੀ, ਅੱਜ ਹੀ ਕਰਤਾ ਕੰਮ। ਹੁਣ ਆਪਾਂ ਸਾਫ਼ ਸਫਾਈ ਕਰਨ ਦੀ ਆ, ਸਾਰਾ ਓਕੇ ਕਰਾਂਗੇ ਸਿਸਟਮ, ਤੁਸੀਂ ਦੇਖਦੇ ਜਾਓ। ਤੇ ਕੱਲ੍ਹ ਨੂੰ ਮੈਨੂੰ ਕੰਮ ਨਾ ਹੋਇਆ ਤਾਂ ਮੈਂ ਕੱਲ੍ਹ ਨੂੰ ਧਰੂੰਗਾ ਚਾਦਰਾਂ ਇਹਨਾਂ ਤੇ, ਪਾਲੇ ਪੂਲੇ ਲਾ ਕੇ ਕੱਲ੍ਹ ਨੂੰ ਹੀ ਟਾਕੀ ਫਿੱਟ ਕਰ ਦਾਂਗੇ। ਫਿਰ ਤਾਂ ਤੇ ਹੋਰ ਕੀ ਸਿਸਟਮ ਹੈ ਆਪਣਾ? ਆਹੀ ਆ ਬਈ ਹਨਾ, ਦਾਣੇ ਦੂਣੇ ਪਾ ਤੇ, ਦਾਣੇ ਦੂਣੇ ਆਪਣੇ ਜਾਨਵਰ ਖਾ ਰਹੇ ਨੇ ਟਾਈਮ ਨਾਲ। ਤੇ ਸਾਫ ਸਫਾਈ ਤਾਂ ਯਾਰ ਹੌਲੀ ਹੌਲੀ ਹੋ ਜਾਊਗਾ ਸਿਸਟਮ, ਕੋਈ ਚੱਕਰ ਨਹੀਂ, ਕਰ ਦਾਂਗੇ, ਸਾਰੀ ਕਰ ਦਾਂਗੇ ਬਈ। ਹਜੇ ਥੋੜ੍ਹਾ ਜਿਹਾ ਟਾਈਮ ਜਿਹਾ ਖਿੱਚਵਾਂ ਜਾ, ਤੇ ਤਾਂ ਕਰਕੇ ਥੋੜ੍ਹਾ ਜਿਹਾ ਸੈੱਟ ਨਹੀਂ ਆ ਰਿਹਾ ਸਿਸਟਮ। ਕੋਈ ਚੱਕਰ ਨਾ ਮੰਨੋ, ਸਫਾਈ ਆਪਾਂ ਸਾਰੀ ਕਰਾਂਗੇ, ਐਵੇਂ ਦੀ ਕੋਈ ਚੱਕਰ ਵਾਲੀ ਗੱਲ ਹੀ ਨਹੀਂ ਹੈਗੀ। ਦਾਣੇ ਦੂਣੇ ਖਾ ਲੈਣ ਦੇ, ਬਾਕੀ ਖਾ ਖਾ ਕੇ ਚੜੀਆਂ ਨੇ ਤਾਂ ਬੱਚਿਆਂ ਵਾਲੇ ਖਾਂਦੇ ਨੇ ਥੋੜ੍ਹਾ ਜਿਹਾ ਦਾਣੇ ਹਨਾ, ਬੱਚਿਆਂ ਵਾਲਿਆਂ ਨੂੰ ਖਾ ਲੈਣ ਦੇ ਦਾਣੇ। ਚਲੋ ਠੀਕ ਆ ਬਈ, ਦਾਣੇ ਦੂਣੇ ਨੇ ਖਾ ਲਏ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਯਾਰ, ਕਮੈਂਟ ਕਰੋ, ਤੇ ਆਪਾਂ ਮਿਲਦੇ ਹਾਂ ਕੱਲ੍ਹ ਨੂੰ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ।